ਅੱਜ 2 ਸਾਲ ਪੰਜਾਬ ਦੇ ਦੇਖ ਲਓ ਆਮ ਆਦਮੀ ਪਾਰਟੀ ਦੇ, ਜੇ ਉਹਨਾਂ ਨੇ ਕਿਹਾ ਸੀ ਵੀ ਅਸੀਂ 300 ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਉਹਦੇ ਵਿੱਚ ਨਾ ਜਾਤ ਵੇਖੀ, ਨਾ ਪਾਤ ਵੇਖੀ, ਨਾ ਅਮੀਰੀ ਵੇਖੀ, ਨਾ ਗਰੀਬੀ ਵੇਖੀ, ਨਾ ਕਿਤੇ ਅਰਜੀ ਦੇਣ ਦੀ ਲੋੜ ਪਈ, ਨਾ ਫਾਰਮ ਭਰਨ ਦੀ ਲੋੜ ਪਈ। ਜਿਹਦੇ 300 ਯੂਨਿਟ ਸੀਗੇ, ਉਹਦੇ ਮਾਫ ਹੋਣੇ ਸ਼ੁਰੂ ਹੋ ਗਏ। ਲੋਕਾਂ ਦਾ ਉਹ 3000, 4000 ਲੋਕਾਂ ਦਾ ਇੱਕ ਫਾਇਦਾ ਜਿਹੜਾ ਮਹੀਨੇ ਦਾ ਹੋਣਾ ਸ਼ੁਰੂ ਹੋ ਗਿਆ। ਪਾਰਟੀ ਨੇ ਇੱਕ ਨਵੀਂ ਸੋਚ ਦਿੱਤੀ ਸੀ ਕਿ ਆਪਾਂ ਸਿਹਤ ਸੇਵਾਵਾਂ ਲੋਕਾਂ ਦੀਆਂ ਫ੍ਰੀ ਕਰਾਂਗੇ। ਟੋਟਲ ਦਵਾਈ ਸਿਵਲ ਹਸਪੀਟਲ 'ਚ ਫ੍ਰੀ ਹੋ ਗਈ, ਟੋਟਲ ਟੈਸਟ ਫ੍ਰੀ ਹੋ ਗਏ, ਮੁਹੱਲਾ ਕਲੀਨਿਕਾਂ ਦੇ ਵਿੱਚ 41 ਤਰ੍ਹਾਂ ਦੇ ਟੈਸਟ ਫ੍ਰੀ ਹੋ ਗਏ, 81 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਹੋ ਗਈਆਂ। ਸੋ ਕਹਿਣ ਤੋਂ ਭਾਵ ਵੀ ਜਿਹੜੇ ਲੋਕ ਵਿਚਾਰੇ ਪ੍ਰਾਈਵੇਟ ਹੱਥਾਂ ਦੇ ਵਿੱਚ ਐਕਸਪਲੋਇਟ ਹੁੰਦੇ ਸੀਗੇ ਸਿਹਤ ਸੇਵਾ ਲਈ, ਅੱਜ ਉਹ ਚੀਜ਼ ਖਤਮ ਹੋ ਗਈ। ਸਕੂਲ ਆਫ ਐਮੀਨੈਂਸ ਜਾ ਕੇ ਦੇਖੋ, ਉਹਦੇ ਵਿੱਚ ਕਿਆ ਵਧੀਆ ਤਰੀਕੇ ਦੇ ਸਕੂਲ ਬਣ ਗਏ, ਉਹਦੇ ਵਿੱਚ ਬੱਚਿਆਂ ਨੂੰ ਵਧੀਆ ਯੂਨੀਫਾਰਮ ਮਿਲਣੀਆਂ ਸ਼ੁਰੂ ਹੋ ਗਈਆਂ, ਬੱਚਿਆਂ ਦੇ ਵਿੱਚ ਇੱਕ ਫੀਲਿੰਗ ਆਫ ਕੰਪੀਟੀਸ਼ਨ ਆ ਗਈ, ਤਿਆਰੀ ਹੋ ਗਈ। ਜਿਹੜੇ ਬੱਚੇ ਸਾਡੇ ਮਿਡਲ ਕਲਾਸ ਫੈਮਿਲੀਜ਼ ਦੇ 9ਵੀਂ, 10ਵੀਂ, 11ਵੀਂ, 12ਵੀਂ ਲਈ ਤਿਆਰੀ ਕਰਦੇ ਸੀ ਪ੍ਰੋਫੈਸ਼ਨਲ ਕੋਰਸਿਸ ਦੀ, ਅੱਜ ਇਹਨਾਂ ਸਕੂਲਾਂ ਦੇ ਵਿੱਚ ਹੋਣੀ ਸ਼ੁਰੂ ਹੋ ਗਈ। ਅਰਵਿੰਦ ਕੇਜਰੀਵਾਲ ਜੀ ਨੇ ਲੋਕਾਂ ਦੀ ਮਾਨਸਿਕਤਾ ਨੂੰ ਤਿਆਰ ਕੀਤਾ ਵੀ ਰਾਜਨੀਤੀ ਇਸ ਕੰਮ ਲਈ ਵੀ ਆ।